ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਚੰਡ। ਟਰੱਕਿੰਗ ਇੰਡਸਟਰੀ ਦੇ ਵਿੱਚ ਕਾਫੀ ਉਥਲ-ਪੁਥਲ ਚੱਲ ਰਹੀ ਹੈਗੀ ਹੈ। ਕਾਫੀ ਜਿਹੜੇ ਟਰੱਕ ਵਾਲੇ ਵੀਰ ਨੇ, ਉਹ ਘਰਾਂ ਦੇ ਵਿੱਚ ਬਹਿ ਗਏ ਹੋਏ ਨੇ ਨਾਨ ਡੋਮਿਸਾਈਲ ਨੂੰ ਲੈ ਕੇ, ਔਰ ਨਾਲ ਦੀ ਨਾਲ ਖਬਰਾਂ ਇਹ ਆ ਰਹੀਆਂ ਨੇ ਕਿ ਵੱਡੀਆਂ ਕੰਪਨੀਆਂ Bankruptcy ਫਾਈਲ ਕਰ ਰਹੀਆਂ ਨੇ। ਇੱਕ ਵੱਡੀ ਕੰਪਨੀ ਨੇ Bankruptcy ਇਸੇ ਮਹੀਨੇ ਦੇ ਵਿੱਚ ਫਾਈਲ ਕੀਤੀ ਹੈਗੀ ਹੈ। ਜ਼ਿਆਦਾ ਜਾਣਕਾਰੀ ਲਵਾਂਗੇ ਚੁਗਾਵਾਂ ਸਾਹਿਬ ਤੋਂ, ਔਰ ਨਾਲ ਦੀ ਨਾਲ ਆਪਣੇ ਦਰਸ਼ਕਾਂ ਨੂੰ ਇਹ ਵੀ ਦੱਸਦੇ ਚੱਲੀਏ ਕਿ ਸਾਡੇ ਵਰਕ ਪਰਮਿਟ ਵਾਲੇ ਜਿਹੜੇ ਵੀਰ ਟਰੱਕ ਚਲਾ ਰਹੇ ਸੀਗੇ, ਜਿਨ੍ਹਾਂ ਦੀਆਂ ਕੰਪਨੀਆਂ ਸੀਗੀਆਂ, ਉਹ ਵੀ ਹੁਣ ਕਿਤੇ ਨਾ ਕਿਤੇ ਬੈਂਕਾਂ ਨੂੰ ਫੋਨ ਕਰਨ ਲੱਗ ਪਏ ਨੇ ਕਿ ਬੈਂਕ ਵਾਲਿਓ, ਲੈ ਜਾਓ ਸਾਡੇ ਟਰੱਕ, ਕਿਉਂਕਿ ਡਰਾਈਵਰ ਉਹਨਾਂ ਨੂੰ ਲੱਭ ਨਹੀਂ ਰਹੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਕੰਪਨੀ ਉਹਨਾਂ ਦੀ ਹੈ, ਉਹ ਬੰਦ ਹੋ ਸਕਦੀ ਹੈ। ਇਹ ਜਿਹੜੀ ਤਲਵਾਰ ਹੈ, ਉਹ ਲਟਕੀ ਹੋਈ ਹੈ। ਇਸ ਕਰਕੇ ਹੁਣ ਕਿਤੇ ਨਾ ਕਿਤੇ ਚਿੰਤਾ ਦੀ ਜਿਹੜੀ ਸਿਕਸ਼ ਹੈਗੀ ਹੈ, ਉਹ ਟਰੱਕ ਵਾਲੇ ਵੀਰਾਂ ਦੇ ਉੱਪਰ ਦਿਖਦੀ ਹੋਈ ਦਿਖਾਈ ਦੇ ਰਹੀ ਹੈ। ਚੁਗਾਵਾਂ ਸਾਹਿਬ ਕੋਲ ਇੰਨੀ ਜ਼ਿਆਦਾ ਜਾਣਕਾਰੀ।
ਬਿਲਕੁਲ ਚੰਦ ਸਾਹਿਬ, ਜੇ ਆਪਾਂ ਗੱਲ ਕਰੀਏ ਜਦੋਂ ਦਾ ਹੀ ਇਹ CDL ਦਾ ਬਹੁਤ ਵੱਡੇ ਪੱਧਰ ਤੇ ਰੌਲਾ ਪੈ ਗਿਆ ਤੇ ਖਾਸ ਕਰਕੇ ਉਹ ਟਰੱਕਰਸ ਜਿਹੜੇ ਜਿਨ੍ਹਾਂ ਦੇ ਕੋਲ ਕਹਿ ਲਓ ਕਿ ਵਰਕ ਪਰਮਿਟ ਹੈਗਾ ਪਰ ਉਹਨਾਂ ਕੋਲ ਗ੍ਰੀਨ ਕਾਰਡ ਨਹੀਂ ਹੈ ਜਾਂ ਸਿਟੀਜ਼ਨ ਨਹੀਂ ਹੈਗੇ, ਉਹਨਾਂ ਦੇ ਇਹ ਕਾਨੂੰਨ ਜਿਹੜਾ ਇਹ ਕਾਨੂੰਨ ਰਾਤੋਂ ਰਾਤ ਕਹਿ ਲਓ ਕਿ ਇਹ ਅਮਰੀਕਾ ਦੇ ਵਿੱਚ ਲਾਗੂ ਕਰ ਦਿੱਤਾ ਗਿਆ ਐਮਰਜੈਂਸੀ ਦੇ ਤੌਰ ਤੇ। ਤੇ ਜਦੋਂ ਇਹ ਕਾਨੂੰਨ ਆਇਆ ਤਾਂ ਉਸ ਦਿਨ ਤੋਂ ਹੀ ਜਿਹੜਾ ਬਹੁਤ ਵੱਡੇ ਪੱਧਰ ਤੇ ਜਿਹੜੇ ਕਾਫੀ ਜਿਹੜੇ ਟਰੱਕ ਡਰਾਈਵਰ ਹੈ, ਜਾਂ ਤਾਂ ਉਹ ਆਪਣੇ ਆਪ ਹੀ ਘਰ ਬਹਿਣਾ ਸ਼ੁਰੂ ਕਰ ਗਏ, ਜਾਂ ਫਿਰ ਜੇ ਕਿਸੇ ਦਾ ਕੋਈ ਮੈਡੀਕਲ ਐਕਸਪਾਇਰ ਸੀਗਾ, ਉਹ ਜਦੋਂ ਮੈਡੀਕਲ ਜਮ੍ਹਾਂ ਕਰਾਉਣ ਗਏ ਉਹਦਾ ਹੋਇਆ ਨਹੀਂ, ਤੇ ਜਾਂ ਜੇ ਕੋਈ ਖੁਦ DMV ਵਿੱਚ ਜਾਂਦਾ ਆ ਤਾਂ ਉਹਦਾ ਲਾਇਸੈਂਸ ਉੱਥੇ ਰੱਖ ਕੇ ਉਹਨੂੰ ਰਿਵੋਕ ਕਰਕੇ ਤੇ ਉਹਨੂੰ ਕਾਰ ਦਾ ਲਾਇਸੈਂਸ ਦੇ ਦਿੱਤਾ ਜਾਂਦਾ, ਜਿਹਦੇ ਕਾਰਨ ਹੁਣ ਵੱਡੀਆਂ ਵੱਡੀਆਂ ਕੰਪਨੀਆਂ ਨੂੰ ਡਰਾਈਵਰ ਨਹੀਂ ਲੱਭ ਰਹੇ। ਤੁਸੀਂ ਇਹ ਦੇਖੋ ਕਿ ਇਸ ਟਾਈਮ ਜਿਹੜੀਆਂ ਕੰਪਨੀਆਂ ਜਿਨ੍ਹਾਂ ਦੇ ਕੋਲ ਕਹਿ ਲਓ ਕਿ ਹਜ਼ਾਰਾਂ ਦੇ ਹਿਸਾਬ ਨਾਲ ਡਰਾਈਵਰ ਜਿਹੜੇ ਕੰਮ ਕਰਦੇ ਆ, ਜਿਹੜੇ ਮੰਨ ਲਓ ਤੁਹਾਡੇ ਕੋਲ 500 ਟਰੱਕ ਵੀ ਹੈ ਤਾਂ ਵੀ ਘੱਟੋ ਘੱਟ ਤੁਹਾਨੂੰ 1000 ਡਰਾਈਵਰ ਚਾਹੀਦਾ ਟੀਮ ਡਰਾਈਵਰ ਵਾਸਤੇ। ਤੇ ਉਸ ਤੋਂ ਇਲਾਵਾ ਜਿਹੜੇ ਹੋਰ EMPLOYEE ਹੁੰਦੇ ਆ, ਫਿਰ ਤੁਹਾਡੇ ਕੋਲ ਜਿਹੜੇ ਆਫਿਸ EMPLOYEE ਹੁੰਦੇ ਆ, ਜਿਹੜੇ ਤੁਹਾਡੇ ਰਿਪੇਅਰ EMPLOYEE ਹੁੰਦੇ ਆ, ਬੜਾ ਕੁਛ ਅਮਲਾ ਹੁੰਦਾ ਤਾਂ ਕਿਤੇ ਇੱਕ Trucking ਕੰਪਨੀ ਚੱਲਦੀ ਹੈਗੀ ਹੈ। ਇੱਕ ਖਬਰ ਜਿਹੜੀ ਅੱਜ ਆ ਰਹੀ ਹੈ ਉਹਨੇ ਬਹੁਤ ਚਿੰਤਾ ਵਧਾਈ ਹੈ ਕਿ ਇੱਕ ਬਰਮਿੰਘਮ ਦੀ ਕੰਪਨੀ ਹੈਗੀ ਹੈ ਮੌਂਟਗੋਮਰੀ ਟਰਾਂਸਪੋਰਟ LLC, ਉਹਨੇ ਇਹ ਚੈਪਟਰ 7 ਦੀ Bankruptcy ਜਿਹੜੀ ਹੈ ਉਹ ਫਾਈਲ ਕੀਤੀ ਹੈ ਤੇ ਨੰਬਰ 2 ਤੇ ਉਹਨੇ ਆਪਣੇ ਜਿੰਨੇ ਵੀ ਆਪਰੇਸ਼ਨ ਨੇ ਉਹਨਾਂ ਨੂੰ ਇਮੀਡੀਏਟਲੀ ਜਿਹੜਾ ਉਹ ਬੰਦ ਕਰ ਦਿੱਤਾ ਤੇ ਤਕਰੀਬਨ 1000 ਦੇ ਕਰੀਬ ਉਹਨਾਂ ਦੇ EMPLOYEE ਸੀ ਤੇ ਉਹਨਾਂ ਨੂੰ ਉਹਨਾਂ ਨੇ ਜਾਣ ਲਈ ਕਹਿ ਦਿੱਤਾ ਕਿ ਹੁਣ ਸਾਡੇ ਕੋਲ ਤੁਹਾਡੇ ਲਈ ਕੰਮ ਨਹੀਂ ਹੈ, ਤੇ ਉਹ 1000 EMPLOYEE ਜਿਹੜੇ ਆ ਉਹ ਜੌਬਲੈਸ ਹੋ ਗਏ। ਉਸ ਤੋਂ ਇਲਾਵਾ ਇਸ ਕੰਪਨੀ ਨੇ ਇਹ ਕਦਮ ਤਾਂ ਚੁੱਕਿਆ ਕਿਉਂਕਿ ਜਦੋਂ ਦਾ ਹੀ ਇਹ CDL ਦਾ ਰੌਲਾ ਪਿਆ ਤੇ ਬੜੀ ਵੱਡੀ ਪੱਧਰ ਤੇ ਕਾਫੀ ਜਿਹੜੇ ਡਰਾਈਵਰ ਸੀਗੇ ਉਹਨਾਂ ਨੇ ਕਾਲਾਂ ਕਰਨੀਆਂ ਸ਼ੁਰੂ ਕਰਤੀਆਂ ਕਿ ਅਸੀਂ ਕੰਮ ਤੇ ਨਹੀਂ ਆਉਣਾ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਸਾਡਾ ਜਿਹੜਾ ਲਾਇਸੈਂਸ ਹੈ ਰਿਵੋਕ ਹੋਵੇ ਜਾਂ ਅਸੀਂ ਕਿਸੇ ਹੋਰ ਟਰਬਲ ਵਿੱਚ ਜਾਈਏ। ਇਸ ਕਰਕੇ ਜਦੋਂ ਕਾਫੀ ਜ਼ਿਆਦਾ ਜਿਹੜੀਆਂ ਕਾਲਾਂ ਆਈਆਂ, ਕਾਫੀ ਲੋਕਾਂ ਨੇ ਜੌਬ ਤੇ ਯਾਨੀ ਕਿ ਲੋਡ ਲੈ ਕੇ ਜਾਣਾ ਮਨਾ ਕਰਤਾ, ਫਿਰ ਇਹ ਕੰਪਨੀ ਕੋਲ ਹੋਰ ਕੋਈ ਚਾਰਾ ਨਹੀਂ ਹੋਇਆ, ਕਿਉਂਕਿ ਇਮੀਡੀਏਟਲੀ ਤੁਸੀਂ ਇੰਨੇ ਬੰਦੇ ਹਾਇਰ ਕਰਨੇ ਬੜੇ ਔਖੇ ਹੋ ਜਾਂਦੇ ਆ ਤੇ ਕੰਪਨੀ ਡੁੱਬਣ ਦਾ ਖਤਰਾ ਹੁੰਦਾ। ਸੋ ਇਸ ਕਰਕੇ ਇਸ ਕੰਪਨੀ ਨੇ ਜਿਹੜੀ ਹੈਗੀ ਆ ਮੌਂਟਗੋਮਰੀ ਟਰਾਂਸਪੋਰਟ LLC, ਇਹਨੇ ਜਿਹੜੀ ਹੈ ਚੈਪਟਰ 7 ਦੀ Bankruptcy ਫਾਈਲ ਕੀਤੀ ਹੈ। ਹੁਣ ਤੁਸੀਂ ਆਪ ਹਿਸਾਬ ਲਾ ਲਓ ਕਿ ਇਹ ਸਾਰਾ ਕੁਝ ਜਾ ਕਿੱਧਰ ਨੂੰ ਰਿਹਾ। ਜਿਵੇਂ ਆਪਾਂ ਪਿਛਲੇ ਦਿਨਾਂ ਵਿੱਚ ਗੱਲਾਂ ਕਰਦੇ ਸੀਗੇ ਕਿ ਜੇ ਇੰਨੇ ਲੋਕ ਜਿਹੜੇ ਆ, ਤਕਰੀਬਨ 1.5-2 ਲੱਖ ਦੀ, 2.5 ਲੱਖ ਦੀ ਗਿਣਤੀ ਬਣਦੀ ਹੈ ਜਿਹੜੇ ਵਰਕ ਪਰਮਿਟ ਤੇ ਜਿਹੜੇ CDL ਕੰਮ ਕਰਦੇ ਆ, ਕਿਉਂਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਕਾਫੀ ਲੋਕ ਇਹਦੇ ਵਿੱਚ ਉਹ ਹੈਗੇ ਨੇ ਜਿਨ੍ਹਾਂ ਦਾ ਰੌਲਾ ਪੈ ਰਿਹਾ ਕਿ ਉਹਨਾਂ ਨੇ CDL ਜਿਹੜਾ ਆ ਉਹ ਗਲਤ ਢੰਗ ਦੇ ਨਾਲ ਲਿਆ ਹੈਗਾ ਆ। ਪਰ ਇਹਦੇ ਨਾਲ ਹੁਣ ਕਹਿੰਦੇ ਕਿ ਆਟੇ ਨਾਲ ਪਲੇਥਣ ਲੱਗ ਗਿਆ ਸਾਰਿਆਂ ਨੂੰ, ਕਿਉਂਕਿ ਗਲਤੀ ਕਹਿੰਦੇ ਇੱਕ ਦੀ ਹੁੰਦੀ ਆ ਤਾਂ ਲਪੇਟੇ ਸਾਰੇ ਜਾਂਦੇ ਆ। ਤੇ ਇਹੋ ਹਿਸਾਬ ਹੋਇਆ ਆ ਕਿ ਜਿਹੜੇ ਚੰਗੇ ਡਰਾਈਵਰ ਸੀਗੇ, ਜਿਹੜੇ ਚੰਗਾ ਕੰਮ ਕਰ ਰਹੇ ਸੀਗੇ, ਵਧੀਆ ਕੰਮ ਕਰ ਰਹੇ ਸੀ, ਡੈਡੀਕੇਟਿਡ ਵਰਕ ਕਰ ਰਹੇ ਸੀਗੇ, ਹੁਣ ਉਹ ਵੀ ਇਸੇ ਕਾਨੂੰਨ ਦੇ ਕਰਕੇ ਉਹਨਾਂ ਨੂੰ ਵੀ ਕੰਮ ਤੋਂ ਹੱਥ ਧੋਣੇ ਪਏ ਆ, ਕਿਉਂਕਿ ਜਦੋਂ ਕਾਨੂੰਨ ਬਣ ਗਿਆ ਤੇ ਕਾਨੂੰਨ ਦੇ ਕਰਕੇ ਫਿਰ ਜਦੋਂ ਤੁਹਾਡਾ ਡਾਕੂਮੈਂਟ ਜਿਹੜੇ ਹੈਗੇ ਆ ਉਹ ਸਾਰਿਆਂ ਦੇ ਵਰਗੇ ਹੀ ਆ, ਤਾਂ ਫਿਰ ਤੁਹਾਨੂੰ ਵੀ ਉਹ ਜੌਬਲੈਸ ਹੋਣਾ ਪੈ ਗਿਆ। ਬਾਕੀ ਜੇ ਗੱਲ ਕਰੀਏ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਬੜੇ ਆਪਣੇ ਵੀਰ ਭੈਣ ਭਰਾ ਇਹੋ ਜਿਹੇ ਆ ਜਿਹੜੇ ਵਰਕ ਪਰਮਿਟ ਤੇ ਆ, ਤਕਰੀਬਨ ਸਾਲ 2 ਸਾਲ ਤੋਂ 4 ਸਾਲ ਤੋਂ ਉਹ ਟਰੱਕ ਚਲਾ ਰਹੇ ਸੀ, ਤੇ ਚੱਕਰ ਇਹ ਸੀਗਾ ਵੀ ਉਹ ਟਰੱਕ ਆਪਣਾ ਚਲਾ ਰਹੇ ਸੀ, ਜਿਹਨੂੰ ਆਪਾਂ ਓਨਰ ਆਪਰੇਟਰ ਕਹਿ ਦਿੰਦੇ ਹਾਂ। ਹੁਣ ਓਨਰ ਆਪਰੇਟਰ ਕਿਸੇ ਕੋਲ 2 ਟਰੱਕ ਹੈ, ਕਿਸੇ ਕੋਲ 4 ਹੈ, ਕਿਸੇ ਕੋਲ 10 ਵੀ ਹੈਗੇ ਆ, ਪਰ ਪ੍ਰੋਬਲਮ ਇਹ ਆ ਵੀ ਇਸ ਟਾਈਮ ਹੈ ਉਹ ਵਰਕ ਪਰਮਿਟ ਤੇ ਹੈ, ਉਹਨਾਂ ਜਾਂ ਤਾਂ ਉਹਨਾਂ ਕੋਲ ਗ੍ਰੀਨ ਕਾਰਡ ਨਹੀਂ ਹੈ ਜਾਂ ਸਿਟੀਜ਼ਨ ਨਹੀਂ ਹੈਗੇ। ਸੋ ਇਸ ਕਾਰਨ ਕਰਕੇ ਹੁਣ ਉਹ ਆਪ ਤਾਂ ਟਰੱਕ ਚਲਾ ਨਹੀਂ ਸਕਦੇ, ਜਿਹੜੇ ਨਾਲ ਡਰਾਈਵਰ ਰੱਖੇ ਹੋਏ ਸੀਗੇ ਉਹ ਵੀ ਮੋਸਟਲੀ ਵਰਕ ਪਰਮਿਟ ਤੇ ਸੀਗੇ, ਇਸ ਕਰਕੇ ਉਹਨਾਂ ਦੇ ਟਰੱਕ ਤਾਂ ਹੁਣ ਰੁਕ ਗਏ। ਜਦੋਂ ਹੁਣ ਟਰੱਕ ਰੁਕ ਗਏ, ਕੰਮ ਤੇ ਨਹੀਂ ਜਾ ਰਹੇ ਟਰੱਕ, ਲੋਡ ਲੈ ਕੇ ਨਹੀਂ ਜਾ ਰਹੇ, ਪੈਸੇ ਆ ਨਹੀਂ ਰਹੇ, ਟਰੱਕਾਂ ਦੀਆਂ ਪੇਮੈਂਟਾਂ ਦੇਣੀਆਂ, ਇੰਸ਼ੋਰੈਂਸਾਂ ਦੇਣੀਆਂ, ਇਫਟਾ ਭਰਨਾ, ਉਸ ਤੋਂ ਇਲਾਵਾ ਜਿਹੜੇ ਲਾਇਸੈਂਸ ਫੀਸ ਹੈ ਉਹ ਭਰਨੀ ਹੈ, ਫਿਰ ਤੁਸੀਂ ਰਿਪੇਅਰ ਦੇਣੀ ਹੈ, ਡੀਜ਼ਲ ਦੇ ਪੈਸੇ ਦੇਣੇ ਹੈ, ਬੜੇ ਇਹੋ ਜਿਹੇ ਜਿਹੜੇ ਓਵਰਹੈਡ ਖਰਚੇ ਹੁੰਦੇ ਆ ਜਿਹੜੇ ਤੁਸੀਂ ਰੋਜ਼ਾਨਾ ਦੇ ਜਿਹੜੇ ਤੁਹਾਡੇ ਪੈਸੇ ਆਉਂਦੇ ਆ ਟਰੱਕਿੰਗ ਦੇ ਵਿੱਚੋਂ, ਉਹਦੇ ਵਿੱਚੋਂ ਸਾਰਾ ਕੁਝ ਜਿਹੜਾ ਹੈਗਾ ਖਰਚ ਕਰਨਾ ਹੁੰਦਾ। ਜਿਹੜੀ ਗੱਲ ਤੁਸੀਂ ਕੀਤੀ ਕਿ ਕਾਫੀ ਇਹ ਲੋਕ ਜਿਹੜੇ ਆ ਕੰਪਨੀਆਂ ਨੂੰ ਜਿੱਥੋਂ ਜਿੱਥੋਂ ਵੀ ਉਹਨਾਂ ਨੇ ਟਰੱਕ ਲਏ ਹੋਏ ਆ, ਜਿੱਥੋਂ ਜਿੱਥੋਂ ਵੀ ਲੋਨ ਕਰਵਾਇਆ ਹੋਇਆ, ਉਹ ਹੱਥ ਖੜੇ ਕਰ ਰਹੇ ਆ ਕਿ ਦੇਖੋ ਜੀ, ਸਾਡੇ ਕੋਲ ਇਸ ਟਾਈਮ ਕੰਮ ਹੈ ਨਹੀਂ, ਟਰੱਕ ਖੜੇ ਆ, ਤੁਹਾਡੇ ਅੱਗੇ ਰਿਕੁਐਸਟ ਕਰਦੇ ਆ ਕਿ ਤੁਸੀਂ ਆਪਣੇ ਟਰੱਕ ਲੈ ਜਾਓ, ਇਸ ਤੋਂ ਇਲਾਵਾ ਅਸੀਂ ਹੋਰ ਕੁਝ ਕਰ ਨਹੀਂ ਸਕਦੇ। ਸੋ ਇਹ ਜਿਹੜਾ ਟਾਈਮ ਜਿਹੜਾ ਬੜਾ ਟਫ ਚੱਲ ਰਿਹਾ ਟਰੱਕਿੰਗ ਦੇ ਉੱਤੇ। ਭਾਵੇਂ ਕਹਿਣ ਨੂੰ ਕਈ ਲੋਕ ਜਿਹੜੇ ਖੁਸ਼ ਵੀ ਹੈ, ਬੜੀਆਂ ਵੀਡੀਓ ਇਹੋ ਜਿਹੀਆਂ ਆ ਰਹੀਆਂ ਜਿਹੜੀਆਂ ਤੁਹਾਨੂੰ ਹੈਰਾਨ ਕਰਦੀਆਂ ਕਿ ਕਈ ਲੋਕ ਸਾਡੇ ਵੀ ਬੜੇ ਖੁਸ਼ ਹੈ ਇਹਦੇ ਵਿੱਚ, ਜਿਹੜੇ ਇਹ ਇਸ ਗੱਲ ਦੇ ਉੱਪਰ ਆਪਣੇ ਵਿਊ ਦੇ ਰਹੇ ਆ ਕਿ ਦੇਖੋ ਜੀ, ਬਹੁਤ ਚੰਗਾ ਹੋਇਆ, ਅੱਗੇ ਸਾਨੂੰ ਲੋਡ ਨਹੀਂ ਮਿਲਦੇ ਸੀਗੇ, ਅੱਗੇ ਸਾਨੂੰ ਪੈਸੇ ਘੱਟ ਮਿਲਦੇ ਸੀ, ਹੁਣ ਪੈਸੇ ਜ਼ਿਆਦਾ ਮਿਲਣ ਲੱਗ ਗਏ। ਪਰ ਗੱਲ ਇਹ ਹੈ ਕਿ ਜੇ ਆਪਾਂ ਓਵਰਆਲ ਗੱਲ ਕਰੀਏ ਤੇ ਟਰੱਕਿੰਗ ਦੇ ਵਾਸਤੇ ਇਹ ਬਹੁਤ ਵੱਡੀ ਸਟਰਗਲ ਹੋ ਗਈ ਹੁਣ।
ਬਿਲਕੁਲ। ਔਰ ਚੁਗਾਵਾਂ ਸਾਹਿਬ, ਸਟਰਗਲ ਤਾਂ ਹੈਗੀ ਹੈਗੀ ਆ। ਦੇਖੋ ਨਾ, ਸਭ ਤੋਂ ਵੱਡੀ ਚੀਜ਼ ਕਿ ਸਾਡੇ ਜਿਹੜੇ ਵੀਰ ਭੈਣ ਭਰਾ ਨੇ ਵੱਡੀ ਪੱਧਰ ਤੇ, ਕਿਉਂਕਿ ਆਪਣੇ ਨਾਲ ਹੀ ਵਿਚਰਦੇ ਨੇ, ਸਾਡੇ ਸੰਗੀ ਸਾਥੀ ਨੇ, ਸਾਡੇ ਨਾਲ ਹੀ ਬਹਿਣੇ ਉੱਠਦੇ ਨੇ, ਸਾਨੂੰ ਵੀ ਫੋਨ ਕਾਲਾਂ ਤੇ ਲੱਗੇ ਰਹਿੰਦੇ ਨੇ, ਤੇ ਬਹੁਤੇ ਜਿਹੜੇ ਨੇ ਸਾਡੇ ਵੀਰ ਇਸ ਵੇਲੇ ਘਰਾਂ ਦੇ ਵਿੱਚ ਨੇ। ਔਰ ਜੇਕਰ ਇੱਕਾ ਦੁੱਕਾ ਕੋਈ ਡਰਾਈਵਰ ਚਲਾ ਵੀ ਰਹੇ ਨੇ ਨਾ ਟਰੱਕ, ਤਾਂ ਦੇਖੋ ਇਹ ਜਿਹੜੀ ਡਰਾਈਵਰੀ ਹੁੰਦੀ ਨਾ, ਇਹ ਤੁਹਾਡਾ ਮਾਈਂਡ ਜਿਹੜਾ ਹੈ ਉਹ ਸੈੱਟ ਹੋਵੇ, ਤੁਹਾਡਾ ਦਿਮਾਗ ਸੈੱਟ ਹੋਵੇ, ਤੁਹਾਨੂੰ ਕੋਈ ਟੈਨਸ਼ਨ ਨਾ ਹੋਵੇ, ਤਾਂ ਹੀ ਡਰਾਈਵਿੰਗ ਹੁੰਦੀ ਹੈ। ਜਦੋਂ ਦਿਮਾਗ ਤੇ ਐਡਾ ਵੱਡਾ ਬੋਝ ਲੈ ਕੇ ਕਿ ਪਤਾ ਨਹੀਂ ਕਿੱਥੇ ਆਈਸ ਨੇ ਘੇਰ ਲੈਣਾ ਹੈ, ਕਿਹੜੇ ਸਕੇਲ ਤੇ ਤੁਹਾਨੂੰ ਬਾਹਰ ਕੱਢ ਲੈਣਾ ਹੈ, ਤੇ ਉਦੋਂ ਫਿਰ ਡਰਾਈਵਿੰਗ ਨਹੀਂ ਹੁੰਦੀ ਹੁੰਦੀ, ਉਦੋਂ ਨੁਕਸਾਨ ਹੋ ਜਾਂਦੇ ਹੁੰਦੇ ਆ। ਇਸ ਕਰਕੇ ਭਾਈ ਅਸੀਂ ਤਾਂ ਬਾਰ-ਬਾਰ ਆਪਣੇ ਜਿਹੜੇ ਸੰਗੀ ਸਾਥੀ ਨੇ ਇਹੀ ਅਪੀਲ ਕਰਦੇ ਹਾਂ ਕਿ ਦਰ ਵੱਟ ਜ਼ਮਾਨਾ ਕੱਟ, ਇਸੇ ਹਿਸਾਬ ਦੇ ਨਾਲ ਤੁਸੀਂ ਥੋੜ੍ਹਾ ਜਿਹਾ ਸਮਾਂ ਟਪਾ ਲਓ, ਫਿਰ ਵੇਖੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਪਰ ਜੇਕਰ ਅਮਰੀਕਾ ਦੇ ਵਿੱਚ ਹੀ ਨਾ ਰਹੇ ਤੇ ਫਿਰ ਕਮਾਈਆਂ ਕਿੱਥੋਂ ਕਰ ਲਓਗੇ? ਇਸ ਕਰਕੇ ਹਾਲਾਤ ਜਿਹੜੇ ਨੇ ਉਹ ਬਹੁਤ ਹੀ ਨਾਸਾਰ ਹੈਗੇ ਨੇ, ਨਾਜ਼ੁਕ ਹੈਗੇ ਨੇ। ਜਿੰਨਾ ਬਚਿਆ ਜਾ ਸਕਦਾ ਇਹਨਾਂ ਸਮਿਆਂ ਦੇ ਵਿੱਚ ਬਚੋ। ਤੇ ਨਾਲ ਦੀ ਨਾਲ ਸ਼ੌਨ ਡਫੀ ਸਾਹਿਬ ਦੀ ਵੀ ਇੱਕ ਵੀਡੀਓ ਚੁਗਾਵਾਂ ਸਾਹਿਬ ਤੁਸੀਂ ਸ਼ੇਅਰ ਕਰ ਰਹੇ ਸੀਗੇ, ਉਹ ਕੀ ਕਹਿ ਰਹੇ ਨੇ ਜੀ?
ਬਿਲਕੁਲ ਜੀ, ਸ਼ੌਨ ਡਫੀ ਸਾਹਿਬ ਜਿਹੜੇ ਆ ਉਹ ਬਹੁਤ ਜ਼ਿਆਦਾ ਜਿਹੜੇ ਆ ਗੁੱਸੇ ਵਿੱਚ ਹੈਗੇ ਆ CDL ਨੂੰ ਲੈ ਕੇ, ਕਿਉਂਕਿ ਜਿਹੜੀਆਂ ਤਿੰਨ ਸਟੇਟਾਂ ਇਹੋ ਜਿਹੀਆਂ ਜਿਹਦੇ ਵਿੱਚ ਨੰਬਰ 1 ਹੈਗੀ ਹੈ ਕੈਲੀਫੋਰਨੀਆ, ਨੰਬਰ 2 ਤੇ ਹੈਗੀ ਆ ਨਿਊ ਮੈਕਸੀਕੋ ਤੇ ਉਸ ਤੋਂ ਬਾਅਦ ਹੈਗੀ ਆ ਜਿਹੜੀ ਵਾਸ਼ਿੰਗਟਨ ਸਟੇਟ, ਠੀਕ ਹੈ ਜੀ।
ਜੀ।
ਇਹ ਤਿੰਨੇ ਸਟੇਟਾਂ ਦੇ ਉੱਤੇ ਉਹ ਬਹੁਤ ਜ਼ਿਆਦਾ ਖਫਾ ਨੇ। ਉਹ ਕਹਿੰਦੇ ਆ ਕਿ ਇਹ ਤਿੰਨੇ ਸਟੇਟਾਂ ਨੇ ਜਿਨ੍ਹਾਂ ਨੇ ਜ਼ਿਆਦਾ ਜਿਹੜੇ ਆ CDL ਜਾਰੀ ਕੀਤੇ ਆ ਤੇ ਹੁਣ ਉਹ ਸਾਡਾ ਸਾਥ ਨਹੀਂ ਦੇ ਰਹੇ। ਕਹਿੰਦੇ ਆ ਵੀ ਅਸੀਂ ਜਿਹੜਾ ਕਾਨੂੰਨ ਬਣਾਇਆ ਆ, ਜਿਸ ਕਾਨੂੰਨ ਦੇ ਮੁਤਾਬਕ ਅਸੀਂ ਚਾਹੁੰਦੇ ਆ ਕਿ ਉਹ CDL ਸਾਰੇ ਰੋਕੇ ਜਾਣ ਜਾਂ ਜਲਦੀ ਤੋਂ ਜਲਦੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ, ਤੇ ਇਹ ਤਿੰਨੇ ਸਟੇਟਾਂ ਜਿਹੜਾ ਸਾਡਾ ਹੁਕਮ ਨਹੀਂ ਮੰਨਦੀਆਂ ਪਈਆਂ। ਕਹਿੰਦੇ ਜੇ ਸਾਡਾ ਇਹਨਾਂ ਨੇ ਇਹ ਗੱਲ ਨਹੀਂ ਮੰਨਦੇ, ਕਾਨੂੰਨ ਨੂੰ ਨਹੀਂ ਮੰਨਦੇ, ਤਾਂ ਫਿਰ ਅਸੀਂ ਦੂਜੇ ਰੋਟ ਮਨਾਵਾਂਗੇ ਕਿ ਅਸੀਂ ਫਿਰ ਇਹਨਾਂ ਉੱਤੇ ਸੈਂਕਸ਼ਨਾਂ ਲਾਵਾਂਗੇ, ਇਹਨਾਂ ਦਾ ਜਿਹੜਾ ਇਹਨਾਂ ਨੂੰ ਪੈਸਾ ਮਿਲਦਾ ਆ DMV ਨੂੰ ਜਾਂ ਹੋਰ ਜਿਹੜੇ ਇਹਨਾਂ ਦੇ ਏਡਸ ਮਿਲਦੀਆਂ ਹੈਗੀਆਂ ਤੇ ਅਸੀਂ ਉਹਨਾਂ ਉੱਤੇ ਰੋਕ ਲਾਵਾਂਗੇ। ਅਸੀਂ ਹਜੇ ਵੀ ਕਹਿੰਦੇ ਅਸੀਂ ਇਹਨਾਂ ਨੂੰ ਕਹਿੰਦੇ ਹਾਂ ਕਿ ਟਾਈਮ ਬਾਉਂਡ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਜਿਹੜਾ ਇਹ ਕਾਨੂੰਨ ਹੈ ਲਾਗੂ ਕੀਤਾ ਜਾਵੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਜਿਹੜੇ ਇਲੀਗਲ ਡਰਾਈਵਰ ਹੈਗੇ ਆ, ਯਾਨੀ ਕਿ ਜਿਹੜੇ only work permit holder driver ਹੈਗੇ ਆ, ਉਹ ਸੜਕਾਂ ਦੇ ਉੱਪਰ, ਰੋਡਾਂ ਦੇ ਉੱਪਰ ਬਿਗ ਰਿਗ ਜਿਹੜੇ ਆ ਉਹ ਡਰਾਈਵ ਕਰਨ ਤੇ ਨਾ ਹੀ ਉਹਨਾਂ ਨੂੰ ਅਗਾਂਹ ਲਾਇਸੈਂਸ ਮਿਲੇ। ਕਹਿੰਦੇ ਕਾਨੂੰਨ ਹੀ ਬਹੁਤ ਗਲਤ ਸੀਗਾ। ਇਹ ਕਾਨੂੰਨ ਜਿਹੜਾ ਆ 2016 ਦੇ ਵਿੱਚ ਕਹਿੰਦੇ ਇਹ ਧੱਕੇ ਨਾਲ ਬਦਲ ਕੇ ਕਿ ਜਿਨ੍ਹਾਂ ਲੋਕਾਂ ਦੇ ਕੋਲ ਵੀਜ਼ਾ ਆ ਉਹ ਵੀ ਲਾਇਸੈਂਸ ਲੈ ਸਕਦੇ ਆ, ਜਿਨ੍ਹਾਂ ਦੇ ਕੋਲ ਵਰਕ ਪਰਮਿਟ ਹੈ ਉਹ ਵੀ CDL ਲੈ ਸਕਦੇ ਆ। ਕਾਫੀ ਸਟੇਟਾਂ ਵਿੱਚ ਕਹਿੰਦੇ ਪਹਿਲਾਂ ਅਜਿਹਾ ਨਹੀਂ ਸੀ, ਪਰ ਡੈਮੋਕ੍ਰੇਟ ਨੇ ਇਹ ਕਾਨੂੰਨ ਬਦਲ ਕੇ ਕਿ ਜੇ ਕੋਈ ਵੀਜ਼ੇ ਤੇ ਵੀ ਆਇਆ ਉਹ ਵੀ ਇੱਥੇ ਆਣ ਕੇ ਲਾਇਸੈਂਸ ਲੈ ਸਕਦਾ ਆ। ਸੋ ਕਹਿੰਦੇ ਇਹ ਸਾਰੀਆਂ ਚੀਜ਼ਾਂ ਨੇ ਸਾਨੂੰ ਬਹੁਤ ਵੱਡਾ ਨੁਕਸਾਨ ਕੀਤਾ ਆ, ਟਰੱਕਿੰਗ ਇੰਡਸਟਰੀ ਨੂੰ ਬਹੁਤ ਵੱਡਾ ਨੁਕਸਾਨ ਕੀਤਾ। ਮੈਂ ਇੱਥੇ ਜਾਂਦਾ ਜਾਂਦਾ ਤੁਹਾਨੂੰ ਇਹ ਵੀ ਗੱਲ ਦੱਸ ਦਿਆਂ ਕਿ ਅਸਲ ਵਿੱਚ ਜਿੱਦਾਂ ਅਸੀਂ ਪਹਿਲਾਂ ਜ਼ਿਕਰ ਕਰਦੇ ਸੀਗੇ ਕਿ ਸ਼ੌਨ ਡਫੀ ਨੇ ਇਹ ਕੋਈ ਫੈਸਲਾ ਆਪਣੇ ਤੌਰ ਤੇ ਨਹੀਂ ਲਿਆ ਹੈਗਾ। ਕੁਝ ਕੰਪਨੀਆਂ ਜਿਹੜੀਆਂ ਗੋਰਿਆਂ ਦੀਆਂ ਖਾਸ ਕਰਕੇ ਕੰਪਨੀਆਂ ਹੈਗੀਆਂ, ਅਮਰੀਕਨ ਲੋਕਾਂ ਦੀਆਂ ਵੱਡੀਆਂ ਕੰਪਨੀਆਂ ਹੈਗੀਆਂ, ਉਹਨਾਂ ਨੇ ਹੀ ਸ਼ਿਕਾਇਤਾਂ ਕੀਤੀਆਂ ਸੀਗੀਆਂ ਕਿ ਦੇਖੋ ਜੀ, ਟਰੱਕਿੰਗ ਇੰਡਸਟਰੀ ਦੇ ਵਿੱਚ ਜਿਹੜੇ ਹੈਗੇ ਆ, ਕਹਿ ਲਓ ਕਿ ਉਹ ਲੋਕ ਦਾਖਲ ਹੋ ਗਏ ਆ ਜਿਹੜੇ ਕਿ ਅਨਐਕਸਪੀਰੀਅੰਟ ਹੈ ਤੇ ਨੰਬਰ 2 ਤੇ ਉਹ ਕਾਨੂੰਨ ਦੀ ਪਾਲਣਾ ਨਹੀਂ ਕਰ ਰਹੇ ਤੇ ਦਿਨ ਰਾਤ ਟਰੱਕ ਚਲਾਈ ਜਾ ਰਹੇ ਆ। ਉਹਨਾਂ ਦਾ ਕੋਈ ਟਾਈਮ ਟੇਬਲ ਨਹੀਂ ਹੈਗਾ ਟਰੱਕ ਚਲਾਉਣ ਦਾ, ਲੌਗ ਬੁੱਕ ਨੂੰ ਉਹ ਸਹੀ ਨਹੀਂ ਮੰਨਦੇ ਪਏ ਤੇ ਧੱਕੇ ਨਾਲ ਹੀ ਉਹ ਸਾਰਾ ਕੰਮ ਕਰੀ ਜਾ ਰਹੇ ਆ ਤੇ ਸਾਨੂੰ ਲੋਡ ਘੱਟ ਮਿਲਦੇ ਆ, ਸਾਨੂੰ ਸਾਡੇ ਲੋਡਾਂ ਦੇ ਪੈਸੇ ਘੱਟ ਹੋ ਗਏ ਆ, ਵੱਡੀਆਂ ਕੰਪਨੀਆਂ ਨੂੰ ਅਫੋਰਡ ਨਹੀਂ ਹੋ ਰਹੇ ਕਿਉਂਕਿ ਉਹ ਡਰਾਈਵਰਾਂ ਦੇ ਪੈਸੇ ਨਹੀਂ ਘਟਾ ਸਕਦੀਆਂ। ਸੋ ਕਿਤੇ ਨਾ ਕਿਤੇ ਉਹਨਾਂ ਸਾਰੀਆਂ ਕੰਪਨੀਆਂ ਦੀਆਂ ਸ਼ਿਕਾਇਤਾਂ ਦੇ ਆਧਾਰ ਤੇ ਹੀ ਇਹ ਜਿਹੜਾ CDL ਦੇ ਉੱਪਰ ਕਾਨੂੰਨ ਆਇਆ। ਜਿੱਦਾਂ ਪਹਿਲਾਂ ਬੜੇ ਲੋਕ ਕਹਿੰਦੇ ਰਹੇ ਆ ਕਿ ਜਿਹੜਾ CDL ਹੈਗਾ ਆ ਇਹ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਕਿ ਜੇ ਤੁਸੀਂ ਮੰਨ ਲਓ ਜੇ ਤੁਹਾਨੂੰ ਕਮਰਸ਼ੀਅਲ ਟਰੱਕ ਲਾਇਸੈਂਸ ਮਿਲ ਗਿਆ, ਫਿਰ ਤੁਹਾਨੂੰ ਬਹੁਤ ਵੱਡੀਆਂ ਜਿਹੜੀਆਂ ਜ਼ਿੰਮੇਵਾਰੀਆਂ ਹੁੰਦੀਆਂ ਜਿਹੜੀਆਂ ਤੁਸੀਂ ਨਿਭਾਉਣੀਆਂ ਹੁੰਦੀਆਂ।
ਜੀ।
ਕਹਿੰਦੇ ਵੀ ਅਸੀਂ ਉਹਨਾਂ ਟਰੱਕਿੰਗ ਕੰਪਨੀਆਂ ਨੇ ਇਹ ਵੀ ਜਿਹੜਾ ਹੈਗਾ ਸੀਗਾ ਇਹ ਸ਼ਿਕਾਇਤ ਲਾਈ ਕਿ ਇਹ ਉਹਨਾਂ ਲੋਕ ਵੀ, ਉਹ ਵੀ ਲੋਕ ਜਿਹੜੇ ਆ CDL ਲਈ ਜਾਂਦੇ ਜਿਨ੍ਹਾਂ ਨੂੰ ਇੰਗਲਿਸ਼ ਬੋਲਣੀ ਵੀ ਨਹੀਂ ਆਉਂਦੀ, ਪੜ੍ਹਨੀ ਵੀ ਨਹੀਂ ਆਉਂਦੀ, ਉਹਨਾਂ ਨੂੰ ਸਾਈਨ ਨਹੀਂ ਪੜ੍ਹਨੇ ਆਉਂਦੇ, ਉਹਨਾਂ ਨੂੰ ਟਰੱਕਿੰਗ ਬਾਰੇ ਕੁਛ ਜਾਣਕਾਰੀ ਵੀ ਨਹੀਂ ਹੈਗੀ। ਉਹ ਰਾਤੋਂ ਰਾਤ ਲਾਇਸੈਂਸ ਲੈਂਦੇ ਆ ਤੇ ਅਗਲੇ ਦਿਨ ਉਹ ਟਰੱਕ ਤੇ ਚੜ੍ਹ ਜਾਂਦੇ ਆ ਤੇ ਉਹਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ। ਤੇ ਸ਼ੌਨ ਡਫੀ ਜਿਹੜੇ ਹੈਗੇ ਆ ਤਾਂ ਹੀ ਉਹਨਾਂ ਨੇ ਇਹ ਐਮਰਜੈਂਸੀ ਜਿਹੜਾ ਫੈਸਲਾ ਲਿਆ ਸੀ ਤੇ ਇਹ ਫੈਸਲਾ ਜਿਹੜਾ ਆ ਉਹ ਟਰੱਕਿੰਗ ਕੰਪਨੀਆਂ ਬੜੀਆਂ ਖੁਸ਼ ਨੇ। ਜਿਹੜੀ ਆਪਾਂ ਗੱਲ ਕਰ ਰਹੇ ਆ ਨਾ ਕਿ ਜਿਹੜਾ ਆਹ ਵੈਬਸਾਈਟ ਬਣੀ ਹੈਗੀ ਹੈ ਕਿ ਜਿੱਥੇ ਜਾ ਕੇ ਤੁਸੀਂ ਆਪਣੇ ਕਮੈਂਟ ਕਰ ਸਕਦੇ ਆ, ਤੁਸੀਂ ਉੱਥੇ ਜਾ ਕੇ ਦੇਖੋ, ਬਹੁਤ ਵੱਡੀ ਪੱਧਰ ਤੇ ਕਮੈਂਟ ਉਹਨਾਂ ਲੋਕਾਂ ਦੇ ਆ ਰਹੇ ਆ ਕਿ ਹਾਂ, ਇਹ ਕਾਨੂੰਨ ਜਿਹੜਾ ਆ, ਅਸੀਂ ਉਹਦੇ ਕਾਨੂੰਨ ਦੇ ਹੱਕ ਵਿੱਚ ਆ ਤੇ ਕਾਨੂੰਨ ਹੋਣਾ ਵੀ ਚਾਹੀਦਾ ਤੇ ਇਹ ਸਹੀ ਹੋਇਆ। ਉਹਦੇ ਵਿੱਚ ਆਪਣੇ ਲੋਕ ਵੀ ਬੜੇ ਆ ਜਿਹੜੇ ਸਹੀ ਗੱਲ ਮੰਨ ਰਹੇ ਆ ਇਸ ਕਾਨੂੰਨ ਦੀ, ਤੇ ਆਪਣੇ ਜਿਹੜੇ ਦੂਸਰੇ ਹੈਗੇ ਆ ਜਿਨ੍ਹਾਂ ਨੂੰ ਕਹਿ ਲਓ ਕਿ CDL ਤੋਂ ਹੱਥ ਧੋਣਾ ਪੈ ਰਿਹਾ, ਉਹ ਹਜੇ ਇੰਨੇ ਕਮੈਂਟ ਨਹੀਂ ਕਰ ਰਹੇ। I think ਲੈ ਦੇ ਕੇ ਹਜੇ 2-3 ਹਜ਼ਾਰ ਹੀ ਕਮੈਂਟ ਆਏ ਆ, ਇੰਨੇ ਜ਼ਿਆਦਾ ਨਹੀਂ ਹਜੇ ਕਮੈਂਟ ਉੱਤੇ ਆਏ। ਤੋ ਮੋਸਟਲੀ ਜਿਹੜੇ ਸ਼ੌਨ ਡਫੀ ਹੈ, ਉਹ ਟਰੱਕਿੰਗ ਲੈ ਕੇ, ਟਰਾਂਸਪੋਰਟੇਸ਼ਨ ਨੂੰ ਲੈ ਕੇ ਬਹੁਤ ਹੀ ਜ਼ਿਆਦਾ ਖਫਾ ਨੇ, ਬਹੁਤ ਜ਼ਿਆਦਾ ਉਹਨਾਂ ਦਾ ਗੁੱਸਾ ਆ ਇਸ ਕਰਕੇ ਕਿ ਇਸ ਟਰੱਕਿੰਗ ਇੰਡਸਟਰੀ ਨੂੰ ਬਹੁਤ ਵੱਡੇ ਪੱਧਰ ਤੇ ਬਦਨਾਮੀ ਮਿਲ ਰਹੀ ਹੈ ਚਾਰੇ ਪਾਸੇ, ਕਿਉਂਕਿ ਰੂਲ ਐਂਡ ਰੈਗੂਲੇਸ਼ਨ ਜਿਹੜੇ ਆ ਉਹ ਨਹੀਂ ਮੰਨੇ ਜਾ ਰਹੇ। ਆਪਾਂ ਪਿਛਲੀ ਵਾਰੀ ਇਹ ਵੀ ਗੱਲ ਕੀਤੀ ਸੀ ਕਿ ਜਿਹੜੀਆਂ ਕੰਪਨੀਆਂ ਦੇ ਜਿਹੜੇ ਬ੍ਰੋਕਰਸ ਹੈਗੇ ਆ ਇੰਡੀਆ ਵਿੱਚ ਬੈਠੇ ਆ ਜਾਂ ਹੋਰ ਕੰਟਰੀਆਂ 'ਚ ਬਹਿ ਕੇ ਚਲਾ ਰਹੇ ਆ, ਇਹਨਾਂ ਦੀ ਅੱਖ ਉਹਨਾਂ ਉੱਤੇ ਵੀ ਪੈ ਚੁੱਕੀ ਹੈ ਤੇ ਹੁਣ ਇਹ ਵੱਡੇ ਪੱਧਰ ਤੇ ਉਹ ਵੀ ਕਾਨੂੰਨ ਲੈ ਕੇ ਆਉਣ ਵਾਲੇ ਆ ਕਿ ਜਿਹੜੀ ਬ੍ਰੋਕਰਸ ਹੈਗੀ ਆ, ਬ੍ਰੋਕਿੰਗ ਹੈਗੀ ਆ, ਉਹ USA ਵਿੱਚ ਹੀ ਬੇਸ ਹੋ ਸਕਦੀ ਹੈ, ਬਾਹਰੋਂ ਨਹੀਂ ਹੋ ਸਕਦੀ। ਇਹ ਸਾਰੀਆਂ ਗੱਲਾਂ ਜਿਹੜੀਆਂ ਉਹਨਾਂ ਦੇ ਧਿਆਨ 'ਚ ਹੈਗੀਆਂ ਤੇ ਕਾਫੀ ਕੁਝ ਜਿਹੜਾ ਉਹ ਗਲਤ ਚੱਲ ਵੀ ਰਿਹਾ ਸੀਗਾ, ਜਿਹਦੇ ਕਰਕੇ ਇਹ ਸਾਰੇ ਵੱਡੇ ਜਿਹੜੇ ਫੈਸਲੇ ਲਏ ਹੈਗੇ ਆ।